ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਜਰੂਰ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਤੁਹਾਨੂੰ ਆਪਾਂ ਪਲੂਣ ਬੱਸੀ ਦੋ ਦੰਦ, ਜਿਹੜੀ ਪਰਸੋਂ ਸੂਈ ਹੈ ਇਹ, ਅੱਜ ਆਪਾਂ ਚੌਵੀ ਜੁਲਾਈ ਨੂੰ ਵੀਡੀਓ ਕਵਰ ਕਰ ਰਹੇ ਹਾਂ। ਬਾਰਾਂ ਕੁ ਵਜੇ ਦਾ ਟਾਈਮ ਆ ਦੁਪਹਿਰ ਦਾ, ਚੌਵੀ ਜੁਲਾਈ ਨੂੰ ਵੀਡੀਓ ਕਵਰ ਕਰ ਰਹੇ ਹਾਂ। ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ, ਬੱਚੀ ਦੀ ਪੂਰੀ ਡਿਟੇਲ ਆਪਾਂ ਤੁਹਾਨੂੰ ਦਵਾਂਗੇ। ਵੀਡੀਓ ਬਣਾਉਣ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਇੱਕ ਰਿਕੁਐਸਟ ਆ ਵੀ ਜੇ ਕਿਸੇ ਮੇਰੇ ਵੀਰ ਨੇ ਕੋਈ ਪਸ਼ੂ ਸੇਲ ਕਰਨਾ ਹੋਵੇ ਜਾਂ ਵੇਚਣਾ ਹੋਵੇ ਤਾਂ ਵੀ ਆਪਣੇ ਨਾਲ ਕਨੈਕਟ ਕਰ ਸਕਦੇ ਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਅੱਜ ਆਪਣੇ ਫਾਰਮ ਤੇ ਆਪਾਂ ਪੰਜ ਛੇ ਦਿਨਾਂ ਬਾਅਦ ਵੀਡੀਓ ਕਵਰ ਕਰ ਰਹੇ ਹਾਂ। ਅੱਜ ਆਪਣੇ ਕੋਲੇ ਪੱਚੀ ਹਜ਼ਾਰ ਤੋਂ ਲੈ ਕੇ ਸੱਠ ਸੱਤਰ ਹਜ਼ਾਰ ਤੱਕ ਦੀਆਂ ਗਾਵਾਂ ਅਵੇਲੇਬਲ ਨੇ। ਆਹ ਤਿੰਨੇ ਬੱਛੀਆਂ ਗੱਭਣਾਂ ਨੇ। ਆਹ ਜਰਸੀ ਨੇ ਸਤਾਰਾਂ ਤੋਂ ਅਠਾਰਾਂ ਕਿਲੋ ਦੁੱਧ ਦਿੱਤਾ ਹੋਇਆਗਾ, ਹਜੇ ਪੰਜ ਸੱਤ ਦਿਨਾਂ ਦੀ ਕੱਚੀ ਆ। ਅੱਗੇ ਕ੍ਰੋਸ ਅੰਗ ਦੇ ਵਿੱਚ ਆ ਗਈ, ਇਹਨੇ ਵੀ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਹੋਇਆਗਾ। ਅੱਗੇ ਆ ਵੱਡੀ ਬੱਸੀ ਆ ਗਈ, ਇਹਨੇ ਤੀਹ ਬੱਤੀ ਲੀਟਰ ਦੁੱਧ ਦਿੱਤਾ ਹੋਇਆਗਾ। ਇਹ ਸਾਰੀਆਂ ਹਫ਼ਤੇ ਦਸ ਦਿਨ ਦੇ ਵਿੱਚ ਕੱਚੀਆਂ ਨੇ। ਚਲ ਮੈਂ ਵੱਡਾ ਕੱਦ ਕਾਠ ਆ, ਪੂਰੀ ਵੱਡੀ ਫਾਰਮ ਦੀ ਬਹਿੜ ਆ, ਬੱਤੀ ਕਿਲੋ ਦੁੱਧ ਦਿੱਤਾ ਹੋਇਆਗਾ। ਅੱਗੇ ਆਪਾਂ ਤੁਹਾਨੂੰ ਨਾਲ ਫੁੱਲ ਸ਼ੇਅਰ ਕਰਦੇ ਹਾਂ ਡਿਟੇਲ ਦੋਸਤੋ। ਜਿਹੜੀ ਆ ਪਲੂਣ ਬੱਸੀ ਤੋਂ ਸਟਾਰਟਿੰਗ ਕਰੀ ਸੀ ਵੀਡੀਓ, ਪਹਿਲਾ ਸੂਆ ਸੂਈ ਆ, ਪਰਸੋਂ ਇਹ ਸੂਈ ਆ। ਹੁਣ ਪੰਦਰਾਂ ਕਿਲੋ ਨੈਟ ਬੌਲੀ ਇਹਦੇ ਥੱਲੇ ਤਿਆਰ ਆ। ਥਣ ਬਹੁਤ ਸੋਹਣਾ ਲੱਗਿਆ ਹੋਇਆਗਾ, ਮਗਰ ਇਹਦੇ ਬੱਛਾ ਗਾ। ਬੱਸੀ ਦੀ ਫੇਸ ਕੁਆਲਿਟੀ ਦੇਖ ਸਕਦੇ ਹੋ, ਦੋ ਦੰਦ ਓਰੀਜਨਲ ਆ ਇਹ। ਤੋੜ ਕੇ ਦਿਖਾਵਾਂਗੇ, ਤੋੜ ਕੇ ਦਿਖਾ ਪੁੱਤ, ਉਧਰ ਨੂੰ ਲੈ ਜਾਓ। ਥਣ ਬਹੁਤ ਸੋਹਣਾ ਲੱਗਿਆ ਹੋਇਆ, ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੋਇਆ, ਪੂਰਾ ਮੁੱਠੀ ਦੀ ਹੱਥਾਂ ਦੀ ਚਵਾਈ ਵਾਲਾ ਥਣ ਆ, ਦੇਖ ਸਕਦੇ ਹੋ। ਬਾਰਾਂ ਕੁ ਵਜੇ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਸ਼ਾਮ ਤੱਕ ਹਵਾਨਾ ਨੇ ਹੋਰ ਭਰ ਲੈਣਾ। ਪੰਦਰਾਂ ਕਿਲੋ ਨੈਟ ਬੋਲੀ ਤਿਆਰ ਆ, ਕੋਈ ਵੀ ਮੇਰਾ ਵੀਰ ਦੋ ਡੰਗ ਮਿਣ ਕੇ ਲਿਜਾ ਸਕਦਾ ਹੈਗਾ। ਉੱਚਾ ਲੰਮਾ ਵੱਡਾ ਕੱਦ ਕਾਠਾ, ਮੋੜ ਲਾ, ਅੰਦਰ ਹੀ ਮੋੜ ਲਾ ਪੁੱਤ, ਧੁੱਪਾ ਬਾਹਰ। ਦੋ ਦੰਦ ਓਰੀਜਨਲ, ਦੋ ਦੰਦ ਆ, ਪੰਦਰਾਂ ਕਿਲੋ ਬੋਲਾ ਤਿਆਰ ਆ ਜੀ, ਪਰਸੋਂ ਸੂਈ ਆ। ਜਿਹੜੇ ਮੇਰੇ ਵੀਰਾਂ ਨੂੰ ਬੱਸੀ ਪਸੰਦ ਹੋਈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. Video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨੂੰ। ਧੰਨਵਾਦ।